ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਰੀਆਂ ਸੰਗਤਾਂ ਜੋ ਵੀ ਵੀਡੀਓ ਵੇਖ ਰਹੇ ਨੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਭਾਈ ਕਿ ਮੈਂ ਪਿੰਡ ਚਾਹਲਾਂ, ਢਾਣੀ ਕਾਹਨਾ ਰਾਮ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹਾਂ, ਜੋ ਕਾਫੀ ਦਿਨਾਂ ਤੋਂ ਸ਼ੂਗਰ ਦੇ ਕਾਰਨ ਇੱਕ ਲੱਤ ਜਿਹੜੀ ਮੇਰੀ ਕੱਟੀ ਗਈ ਹੈ ਅਤੇ ਦੂਸਰੀ ਲੱਤ ਵੀ ਜਿਹੜੀ ਨਹੀਂ ਕੰਮ ਕਰਦੀ। ਮੈਂ ਘਰ ਦੇ ਵਿੱਚ ਮੰਜੀ ਤੇ ਬੈਠਾ, ਪਰਿਵਾਰ ਦੇ ਵਿੱਚ ਦੋ ਬੱਚੇ ਨੇ ਤੇ ਇੱਕ ਮੇਰਾ ਪਰਿਵਾਰ ਹੈ, ਅਸੀਂ ਚਾਰ ਜਣੇ ਆ। ਅੱਗੇ ਪਿੱਛੇ ਮੇਰਾ ਕਮਾਉਣ ਵਾਲਾ ਕੋਈ ਹੋਰ ਨਹੀਂ ਹੈ। ਇਸ ਕਰਕੇ ਮੇਰੇ ਭਰਾਵੋ, ਭੈਣੋ, ਜੋ ਵੀ ਵੀਡੀਓ ਵੇਖ ਰਹੇ ਹੋ, ਮੇਰੀ ਜਿੰਨੀ ਵੀ ਹੋ ਸਕੇ ਮਦਦ ਕਰੋ। ਮੈਂ ਗਰੀਬ ਬੰਦਾ, ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਕਰ ਰਿਹਾ, ਢਾਣੀ ਕਾਹਨਾ ਰਾਮ। ਸੋ ਭਰਾਵੋ, ਚਾਰ ਮਹੀਨੇ ਤਕਰੀਬਨ ਹੋ ਗਏ ਨੇ ਮੈਨੂੰ ਮੰਜੇ ਤੇ ਬੈਠਿਆਂ ਨੂੰ। ਘਰ ਦੀ ਹਾਲਤ ਬਹੁਤ ਮਾੜੀ ਹੈ। ਸਰੀਰ ਹੈ ਜਿਹੜਾ ਸ਼ੂਗਰ ਕਰਕੇ ਕਮਜ਼ੋਰ ਹੋ ਗਿਆ ਹੈ। ਦਵਾਈ ਦੱਪੇ ਵਾਸਤੇ ਪੈਸੇ ਨਹੀਂ, ਘਰ ਦੇ ਵਿੱਚ ਸੌਦਾ ਵੀ ਦਿੱਕਤ ਆ ਰਹੀ ਹੈ। ਜਿੱਥੋਂ ਤੱਕ ਵੀ ਇਹ ਵੀਡੀਓ ਵੀ ਵੱਧ ਤੋਂ ਵੱਧ ਪਹੁੰਚਾਓ, ਸਾਰੇ ਮੇਰੇ ਭੈਣ ਭਰਾ ਮਦਦ ਕਰੋ। ਮੈਂ ਤੁਹਾਡਾ ਮਾਲਕ ਅੱਗੇ ਪ੍ਰਾਰਥਨਾ ਕਰੂੰਗਾ, ਅਰਦਾਸ ਕਰੂੰਗਾ ਸਾਰਿਆਂ ਨੂੰ ਸੁੱਖ ਵਾਸਤੇ। ਇੰਨੀ ਬੇਨਤੀ ਹੈ ਮੇਰੇ ਵੀਰ। ਸੋ ਸ਼ੂਗਰ ਦੇ ਕਾਰਨ ਇਹ ਲੱਤ ਕੱਟੀ ਗਈ ਹੈ, ਦੂਸਰੀ ਲੱਤ ਵੀ ਜਿਹੜੀ ਨਹੀਂ ਕੰਮ ਕਰਦੀ। ਸੋ ਜਿਹੜਾ ਵੀ ਭਰਾ ਵੇਂਹਦਾ ਵੀਡੀਓ, ਉਹਨੂੰ ਬੇਨਤੀ ਹੈ ਵੀ ਮੇਰੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।